ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 2209 ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ 21 ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ 825 ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1868 ਹਥਿਆਰ ਤੇ 501 ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇਸ ਵਕਤ ਅਸੀਂ ਖੜੇ ਹਾਂ ਨੂਰਪੁਰ ਬੇਦੀ ਤੋਂ ਬੁੰਗਾ ਸਾਹਿਬ ਮੁੱਖ ਮਾਰਗ ਦੇ ਉੱਤੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਮੁੱਖ ਮਾਰਗ ਦੇ ਉੱਤੇ ਸਤਲੁਜ ਦਰਿਆ ਦਾ ਪਾਣੀ ਹੈ ਜੋ ਵਹਿ ਰਿਹਾ ਹੈ। ਇਹ ਸਤਲੁਜ ਦਰਿਆ ਇਸ ਸਾਈਡ ਤੋਂ ਵਹਿ ਰਿਹਾ ਤੇ ਦੂਜੇ ਪਾਸੇ ਦੇਖਿਆ ਜਾਵੇ ਹਾਲਾਤ ਤਾਂ ਨੂਰਪੁਰ ਬੇਦੀ ਤੋਂ ਬੁੰਗਾ ਸਾਹਿਬ ਮੁੱਖ ਮਾਰਗ ਤੇ ਸਤਲੁਜ ਦਰਿਆ ਦਾ ਜੋ ਪਾਣੀ ਆ ਉਹ ਵਹਿ ਰਿਹਾ ਤੇ ਦੂਜੇ ਪਾਸੇ NDRF ਦੀਆਂ ਟੀਮਾਂ ਵੀ ਹੈ ਜੋ ਬਚਾਅ ਕਾਰਜ ਦੇ ਲਈ ਪਹੁੰਚ ਚੁੱਕੇ। ਤੇ ਦੂਜੇ ਪਾਸੇ ਤੇ ਗੱਲ ਕੀਤੀ ਜਾਵੇ ਤਾਂ ਡਿਪਟੀ ਕਮਿਸ਼ਨਰ ਰੂਪਨਗਰ, ਐਸਐਸਪੀ ਰੂਪਨਗਰ ਤੇ ਵਿਧਾਇਕ ਨੂਰਪੁਰ ਬੇਦੀ ਰੂਪਨਗਰ ਵੀ, ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਆਵਾਜਾਈ ਦੇ ਲਈ ਹੈ ਹੁਣ ਇਹ ਰੋਡ ਹੈ, ਪ੍ਰਸ਼ਾਸਨ ਦੇ ਵੱਲੋਂ ਕੁਝ ਬੰਦ ਕਰ ਦਿੱਤਾ ਹੈ ਅਤੇ ਪਾਣੀ ਉਤਰਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਵਕਤ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਤੇ ਪਾਲੀ ਸਾਈਡ NDRF ਦੀਆਂ ਟੀਮਾਂ ਨੇ ਜੋ ਉਹ ਸਾਹਮਣੇ ਆ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ NDRF ਦੀਆਂ ਟੀਮਾਂ ਨੇ ਜੋ ਪਿੰਡ ਸ਼ਾਹਪੁਰ ਬੇਲਾ ਵਿਖੇ ਪਹੁੰਚ ਚੁੱਕੀਆਂ ਨੇ ਤੇ ਕਿਸ਼ਤੀ ਪਾ ਕੇ ਸਾਹਮਣੇ ਤੋਂ ਤੇ ਜੋ ਵੀ ਹੈਗੇ ਬਚਾਅ ਕਾਰਜ ਇੱਥੇ ਕੀਤੇ ਜਾਣਗੇ। ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ NDRF ਦੀ ਟੀਮ ਹੈ ਜੋ ਉਹ ਜਾ ਰਹੀ ਹੈ ਪਾਲੀ ਸਾਈਡ ਸ਼ਾਹਪੁਰ ਬੇਲਾ। ਸ਼ਾਹਪੁਰ ਬੇਲਾ ਜੇ ਦੱਸਿਆ ਜਾਵੇ ਤਾਂ ਪਿੰਡ ਇਸ ਸਾਈਡ ਪਿੰਡ ਹੈ ਸ਼ਾਹਪੁਰ ਬੇਲਾ, ਉੱਥੇ 30 ਤੋਂ 40 ਪਰਿਵਾਰ ਨੇ ਜੋ ਉਹ ਆਲੇ ਦੁਆਲੇ ਤੋਂ ਦੋਨਾਂ ਪਾਸੇ ਤੋਂ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਘਿਰੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਆਉਣ ਦੇ ਲਈ ਤੇ ਰੈਸਕਿਊ ਕਰਨ ਦੇ ਲਈ ਇਹ NDRF ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ। ਤੇ ਹੁਣ ਆਪਣੀ ਬੋਟ ਦੇ ਜ਼ਰੀਏ NDRF ਦੀਆਂ ਟੀਮਾਂ ਤੇ ਇੱਧਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵਿਧਾਇਕ ਸਾਹਿਬ ਵੀ ਗਰਾਊਂਡ ਜ਼ੀਰੋ ਤੇ ਬਿਲਕੁਲ ਤਿਆਰ ਨੇ ਤੇ ਪੂਰੇ ਸਵੇਰ ਤੋਂ ਹੀ ਲੈ ਕੇ ਚੱਲਦੇ ਮੀਂਹ ਬਾਰਿਸ਼ ਦੇ ਵਿੱਚ ਇਹ ਆਪਣੀ ਜੋ ਸੇਵਾਵਾਂ ਨੇ ਉਹ ਵੀ ਨਿਭਾ ਰਹੇ ਨੇ। ਤੇ ਸਾਹਮਣੇ ਗੱਲ ਕੀਤੀ
ਪਿੰਡ ਹੈਗੇ ਆ ਜਿਨ੍ਹਾਂ ਦੇ ਵਿੱਚ ਜਿਵੇਂ ਸਾਡੀਆਂ ਦਰਿਆਵਾਂ ਨੇ, ਉਹ ਓਵਰਫਲੋ ਕਰਕੇ ਪਿੰਡਾਂ ਦੇ ਵਿੱਚੋਂ ਨਿਕਲਦੀਆਂ ਪਈਆਂ ਨੇ। ਇਸ ਕਰਕੇ ਅਸੀਂ, ਤੁਸੀਂ ਦੇਖ ਸਕਦੇ ਹੋ, ਮੌਕੇ ਦੇ ਉੱਤੇ NDRF ਦੀ ਵੀ ਟੀਮਾਂ ਅਸੀਂ ਬੁਲਾਈਆਂ ਹੈਗੀਆਂ ਨੇ। ਜਿਹੜੇ ਵੀ ਪਿੰਡਾਂ ਦੇ ਵਿੱਚ ਇਸ ਵੇਲੇ ਦਰਿਆ ਓਵਰਫਲੋ ਹੋ ਕੇ ਜਾ ਰਿਹਾ, ਉਹਨਾਂ ਪਿੰਡਾਂ ਦੇ ਵਿੱਚ ਸਾਡੀ ਰੈਸਕਿਊ ਟੀਮਸ ਭੇਜੀਆਂ ਜਾਣਗੀਆਂ, ਮੈਡੀਕਲ ਟੀਮਸ ਭੇਜੀਆਂ ਜਾਣਗੀਆਂ। ਅਸੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਤੋਂ ਬਾਹਰ ਆ ਕੇ ਘੱਟੋ ਘੱਟ ਬੱਚੇ ਜਾਂ ਬਜ਼ੁਰਗ ਜਿਹੜੇ ਹੈਗੇ ਆ, ਉਹ ਦਰਿਆਵਾਂ, ਜਿੱਥੇ ਵੀ ਦਰਿਆ ਆ ਚੁੱਕਿਆ ਹੈਗਾ, ਉਹ ਆਪਣੇ ਘਰਾਂ ਤੋਂ ਬਾਹਰ ਆ ਕੇ ਸਾਡੇ ਰਿਲੀਫ ਤੇ ਰੈਸਕਿਊ ਸੈਂਟਰਾਂ ਦੇ ਵਿੱਚ ਆ ਜਾਣ।
ਸਰ, NDRF ਦੀ ਟੀਮ 'ਚ ਕਿੰਨੇ ਕੁ ਮੈਂਬਰ ਜਿਹੜੇ ਇੱਥੇ ਲਗਾਏ ਗਏ?
ਇਸ ਵੇਲੇ ਸਾਡੇ ਕੋਲ ਇੱਕ ਕਾਲਮ ਆਇਆ ਹੈ ਜਿਹਦੇ ਵਿੱਚ ਚਾਰ ਕਿਸ਼ਤੀਆਂ ਨੇ, ਉਹਨਾਂ ਇੰਸਪੈਕਟਰ ਉਹਨਾਂ ਨੂੰ ਹੈੱਡ ਕਰ ਰਹੇ ਨੇ ਤੇ ਸਾਡਾ ਰਿਲੀਫ ਰੈਸਕਿਊ ਜਿਹੜਾ ਸਾਡਾ ਹੈਗਾ ਆਪਰੇਸ਼ਨ, ਉਹ ਇਸ ਵੇਲੇ ਤੈਨਾਤ ਹੈਗਾ।
ਬਿਲਕੁਲ, NDRF ਦੀ ਟੀਮ ਜੋ ਰਵਾਨਾ ਹੋ ਚੁੱਕੀ ਹੈ। ਸਾਹਮਣੇ ਸ਼ਾਹਪੁਰ ਬੇਲਾ ਪਿੰਡ ਹੈ, ਜਿੱਥੇ 40 ਤੋਂ 50 ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਰੈਸਕਿਊ ਕਰਨ ਦੇ ਲਈ ਇਹ ਟੀਮ ਜਾ ਗਈ ਹੋਈ ਹੈ। ਤੇ ਦੇਖ ਸਕਦੇ ਹੋ ਤੁਸੀਂ, NDRF team ਆਪਣੀ ਬੋਟ ਲੈ ਕੇ ਸਾਹਮਣੇ ਤੋਂ ਜਾ ਰਹੀ ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ, ਹਲਕਾ ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਵੀ ਸਵੇਰ ਤੋਂ ਹੀ ਮੌਜੂਦ ਨੇ। ਚੱਢਾ ਜੀ, ਕੀ ਹੈ ਹੁਣ ਇਸ ਟਾਈਮ?
ਸ਼ਾਹਪੁਰ ਬੇਲਾ ਦੇ ਵਿੱਚੋਂ ਕੁਝ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ, ਕਿਉਂਕਿ ਵੈਸੇ ਮੈਂ ਦੱਸ ਦਿੰਦਾ ਕਿ ਪਿੰਡ ਦੇ ਵਿੱਚ ਕੋਈ ਵੈਸੇ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈ। ਪਿੰਡ ਜਿਹੜੇ ਘਰ ਹੈ ਉਹ ਬੇਸ਼ੱਕ ਉੱਚੇ ਨੇ, ਪਰ ਫਿਰ ਵੀ ਪਤਾ ਨਹੀਂ ਹੁੰਦਾ ਪਾਣੀ ਕਦੋਂ ਵੱਧ ਜਾਵੇ ਹੋਰ ਜ਼ਿਆਦਾ। ਇਸ ਕਰਕੇ ਜਿਹੜੇ ਬੱਚੇ ਜਾਂ ਬਜ਼ੁਰਗ ਬਾਹਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਆਉਣ ਦੇ ਲਈ NDRF ਦੀ ਟੀਮ ਬੁਲਾਈ ਗਈ ਆ। ਉਹ ਆਪਣਾ ਜਾ ਰਹੇ ਨੇ ਅੰਦਰ ਲੈਣ ਲਈ, ਕਿਉਂਕਿ ਸਵੇਰੇ ਜਦੋਂ ਇਹਦਾ ਸੁਨੇਹਾ ਮਿਲਿਆ ਤਾਂ ਪਹਿਲਾਂ ਇਹ ਸੀਗਾ ਕਿ ਜਿਹੜੀ ਮੋਟਰ ਬੋਟ ਹੈ, ਕਿ ਮੋਟਰ ਬੋਟ ਦੇ ਰਾਹੀਂ ਕੱਢ ਲਏ ਜਾਣ, ਪਰ ਮੈਂ ਇਹ ਜ਼ਰੂਰੀ ਸਮਝਿਆ, ਮੈਂ ਪ੍ਰਸ਼ਾਸਨ ਨੂੰ ਇਹ ਕਿਹਾ ਕਿ ਮੋਟਰ ਬੋਟ ਦਾ ਆਪਾਂ ਰਿਸਕ ਨਹੀਂ ਲੈਣਾ, ਵੀ ਆਪਾਂ NDRF ਨੂੰ ਬੁਲਾਈਏ। ਸੋ ਲੁਧਿਆਣੇ ਤੋਂ NDRF ਦੀ ਟੀਮ ਬੁਲਾਈ ਗਈ ਹੈ। ਪਹਿਲਾਂ ਇਹ ਆਪਣਾ ਰੈਸਕਿਊ ਇੱਥੇ ਕਰੇਗੀ। ਜਿਨ੍ਹਾਂ ਨੇ ਵੀ ਬਾਹਰ ਆਉਣਾ, ਉਹਨਾਂ ਨੂੰ ਬਾਹਰ ਲੈ ਕੇ ਆਉਣ ਲਈ ਤੇ ਨਾਲ ਜਿਹੜੇ ਕੋਈ ਲੋਕਲ ਐਕਸਪਰਟ ਹੈ ਉਹਨਾਂ ਨੂੰ ਵੀ ਨਾਲ ਲਿਆ ਗਿਆ ਤੇ ਇਹ ਹੁਣ ਅੱਗੇ ਆਪਣਾ ਜਾ ਰਹੇ ਨੇ ਤੇ ਉਹਨਾਂ ਨੂੰ
ਕਿੰਨੇ ਕਿੰਨੇ ਘਰ ਨੇ ਜਿਹੜੇ ਬੰਦੇ?
ਸਾਰੀ ਸ਼ਾਹਪੁਰ ਬੇਲੇ ਦੇ ਸਾਰੇ ਹੀ ਤੁਹਾਨੂੰ ਪਤਾ ਕਿ ਅੰਦਰ ਹੀ ਹੈ ਪਰ ਜਿਹੜੇ ਕੁਝ ਘਰਾਂ ਨੇ ਆਪਣੇ ਜਿਹੜੇ ਪਰਿਵਾਰ ਹੈ, ਅੱਗੇ ਬੱਚੇ ਜਾਂ ਬਜ਼ੁਰਗ, ਉਹ ਪਹਿਲਾਂ ਹੀ ਬਾਹਰ ਰੱਖੇ ਹੋਏ ਨੇ ਤੇ ਕੁਝ ਜਿਹੜੇ ਹੋਰ ਆਉਣਾ ਚਾਹੁੰਦੇ ਹੈ, ਉਹਨਾਂ ਨੂੰ ਲੈ ਕੇ ਆਉਣ ਲਈ ਉਹ ਜਾ ਰਹੇ ਨੇ।
ਓਕੇ, ਸਭ ਜੁੜੇ ਹੋਏ ਹੋ।
ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਸਾਡੇ ਇਲਾਕੇ 'ਚ ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਚਾਹੇ ਉਹ ਬਾਹਰ ਆ ਕੇ ਕੋਈ ਰਹਿਣ ਦੀ, ਕੋਈ ਹੈਲਥ ਮਹਿਕਮੇ ਵੱਲੋਂ ਕੋਈ ਦਵਾਈ ਦੀ, ਕੋਈ ਖਾਣ, ਦੇਖੋ ਮੈਂ ਇਹ ਇਕੱਲਾ ਨਹੀਂ ਕਹਿੰਦਾ ਕਿ ਇਹ ਮੈਂ ਹੀ ਕਰ ਦੂੰ, ਸਾਡਾ ਇਲਾਕਾ ਹੀ ਇੱਦਾਂ ਦਾ। ਕੋਈ ਸਰਕਾਰ ਵੱਲੋਂ ਵੀ, ਆਪਣੇ ਵੱਲੋਂ ਵੀ, ਇਲਾਕੇ ਵੱਲੋਂ ਵੀ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਇਸ਼ੂ ਨਹੀਂ ਆਉਣ ਦੇਵਾਂਗੇ। ਬਸ ਪਰਮਾਤਮਾ ਅੱਗੇ ਬੇਨਤੀ ਹੈ ਕਿ ਪਰਮਾਤਮਾ ਕਿਰਪਾ ਰੱਖੇ ਬਰਸਾਤ ਦੀ, ਜਿਹੜਾ ਸਾਡੇ ਕਰਨ ਦਾ ਕੰਮ ਹੈ ਉਹਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ।
ਇਹ ਸਨ ਸਾਡੇ ਨਾਲ ਹਲਕਾ ਰੂਪਨਗਰ ਤੋਂ ਕਿ ਹੜ੍ਹ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਪੂਰੇ ਹਾਈ ਅਲਰਟ ਦੇ ਉੱਤੇ ਪ੍ਰਸ਼ਾਸਨ ਤੇ ਉਹ ਆਪ ਖੁਦ ਪੂਰੇ ਗਰਾਊਂਡ ਜ਼ੀਰੋ ਦੇ ਉੱਤੇ ਸਵੇਰ ਤੋਂ ਹੀ ਡਟੇ ਹੋਏ ਨੇ। ਪੂਰੀ ਬਾਰਿਸ਼ ਦੇ ਵਿੱਚ ਕੱਲ ਤੋਂ ਹੀ ਉਹ ਡਟੇ ਹੋਏ ਨੇ। ਕੈਮਰਾਮੈਨ ਪ੍ਰਦੀਪ ਦੇ ਨਾਲ ਬਿਮਲ ਸੈਣੀ, DainikSavera ਟੀਵੀ, Sri Anandpur Sahib. ਇਸ ਵਕਤ ਅਸੀਂ ਖੜੇ ਹਾਂ ਨੂਰਪੁਰ ਬੇਦੀ ਤੋਂ ਬੁੰਗਾ ਸਾਹਿਬ ਮੁੱਖ ਮਾਰਗ ਦੇ ਉੱਤੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਮੁੱਖ ਮਾਰਗ ਦੇ ਉੱਤੇ ਸਤਲੁਜ ਦਰਿਆ ਦਾ ਪਾਣੀ ਹੈ ਜੋ ਵਹਿ ਰਿਹਾ ਹੈ। ਇਹ ਸਤਲੁਜ ਦਰਿਆ ਇਸ ਸਾਈਡ ਤੋਂ ਵਹਿ ਰਿਹਾ ਤੇ ਦੂਜੇ ਪਾਸੇ ਦੇਖਿਆ ਜਾਵੇ ਹਾਲਾਤ ਤਾਂ ਨੂਰਪੁਰ ਬੇਦੀ ਤੋਂ ਬੁੰਗਾ ਸਾਹਿਬ ਮੁੱਖ ਮਾਰਗ ਤੇ ਸਤਲੁਜ ਦਰਿਆ ਦਾ ਜੋ ਪਾਣੀ ਆ ਉਹ ਵਹਿ ਰਿਹਾ ਤੇ ਦੂਜੇ ਪਾਸੇ NDRF ਦੀਆਂ ਟੀਮਾਂ ਵੀ ਹੈ ਜੋ ਬਚਾਅ ਕਾਰਜ ਦੇ ਲਈ ਪਹੁੰਚ ਚੁੱਕੇ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਡਿਪਟੀ ਕਮਿਸ਼ਨਰ ਰੂਪਨਗਰ, SSP Rupnagar ਤੇ ਵਿਧਾਇਕ ਨੂਰਪੁਰ ਬੇਦੀ ਰੂਪਨਗਰ ਵੀ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਜੋ ਆਵਾਜਾਈ ਦੇ ਲਈ ਹੈ ਹੁਣ ਇਹ ਰੋਡ ਹੈ ਪ੍ਰਸ਼ਾਸਨ ਦੇ ਵੱਲੋਂ ਕੁਝ ਬੰਦ ਕਰ ਦਿੱਤਾ ਹੈ ਅਤੇ ਪਾਣੀ ਉਤਰਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਵਕਤ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਵੀ ਤੇ ਪਾਲੀ ਸਾਈਡ NDRF ਦੀਆਂ ਟੀਮਾਂ ਨੇ ਜੋ ਉਹ ਸਾਹਮਣੇ ਆ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ NDRF ਦੀਆਂ ਟੀਮਾਂ ਨੇ ਜੋ ਪਿੰਡ ਸ਼ਾਹਪੁਰ ਬੇਲਾ ਵਿਖੇ ਪਹੁੰਚ ਚੁੱਕੀਆਂ ਨੇ ਤੇ ਕਿਸ਼ਤੀ ਪਾ ਕੇ ਸਾਹਮਣੇ ਤੋਂ ਤੇ ਜੋ ਵੀ ਹੈਗੇ ਬਚਾਅ ਕਾਰਜ ਇੱਥੇ ਕੀਤੇ ਜਾਣਗੇ। ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ NDRF ਦੀ ਟੀਮ ਹੈ ਜੋ ਉਹ ਜਾ ਰਹੀ ਹੈ ਪਾਲੀ ਸਾਈਡ ਸ਼ਾਹਪੁਰ ਬੇਲਾ। ਸ਼ਾਹਪੁਰ ਬੇਲਾ ਜੇ ਦੱਸਿਆ ਜਾਵੇ ਤਾਂ ਪਿੰਡ ਇਸ ਸਾਈਡ ਪਿੰਡ ਹੈ ਸ਼ਾਹਪੁਰ ਬੇਲਾ, ਉੱਥੇ 30 ਤੋਂ 40 ਪਰਿਵਾਰ ਨੇ ਜੋ ਉਹ ਆਲੇ ਦੁਆਲੇ ਤੋਂ ਦੋਨਾਂ ਪਾਸੇ ਤੋਂ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਘਿਰੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਆਉਣ ਦੇ ਲਈ ਤੇ ਰੈਸਕਿਊ ਕਰਨ ਦੇ ਲਈ ਇਹ NDRF ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ। ਤੇ ਹੁਣ ਆਪਣੀ ਬੋਟ ਦੇ ਜ਼ਰੀਏ NDRF ਦੀਆਂ ਟੀਮਾਂ ਤੇ ਇੱਧਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵਿਧਾਇਕ ਸਾਹਿਬ ਵੀ ਗਰਾਊਂਡ ਜ਼ੀਰੋ ਤੇ ਬਿਲਕੁਲ ਤਿਆਰ ਨੇ ਤੇ ਪੂਰੇ ਸਵੇਰ ਤੋਂ ਹੀ ਲੈ ਕੇ ਚੱਲਦੇ ਮੀਂਹ ਬਾਰਿਸ਼ ਦੇ ਵਿੱਚ ਇਹ ਆਪਣੀ ਜੋ ਸੇਵਾਵਾਂ ਨੇ ਉਹ ਵੀ ਨਿਭਾ ਰਹੇ ਨੇ। ਤੇ ਸਾਹਮਣੇ ਗੱਲ ਕੀਤੀ
ਪਿੰਡ ਹੈਗੇ ਆ ਜਿਨ੍ਹਾਂ ਦੇ ਵਿੱਚ ਜਿਵੇਂ ਸਾਡੀਆਂ ਦਰਿਆਵਾਂ ਨੇ ਉਹ ਓਵਰਫਲੋ ਕਰਕੇ ਪਿੰਡਾਂ ਦੇ ਵਿੱਚੋਂ ਨਿਕਲਦੀਆਂ ਪਈਆਂ ਨੇ। ਇਸ ਕਰਕੇ ਅਸੀਂ, ਤੁਸੀਂ ਦੇਖ ਸਕਦੇ ਹੋ, ਮੌਕੇ ਦੇ ਉੱਤੇ NDRF ਦੀ ਵੀ ਟੀਮਾਂ ਅਸੀਂ ਬੁਲਾਈਆਂ ਹੈਗੀਆਂ ਨੇ। ਜਿਹੜੇ ਵੀ ਪਿੰਡਾਂ ਦੇ ਵਿੱਚ ਇਸ ਵੇਲੇ ਦਰਿਆ ਓਵਰਫਲੋ ਹੋ ਕੇ ਜਾ ਰਿਹਾ, ਉਹਨਾਂ ਪਿੰਡਾਂ ਦੇ ਵਿੱਚ ਸਾਡੀ ਰੈਸਕਿਊ ਟੀਮਸ ਭੇਜੀਆਂ ਜਾਣਗੀਆਂ, ਮੈਡੀਕਲ ਟੀਮਸ ਭੇਜੀਆਂ ਜਾਣਗੀਆਂ। ਅਸੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਤੋਂ ਬਾਹਰ ਆ ਕੇ ਘੱਟੋ ਘੱਟ ਬੱਚੇ ਜਾਂ ਬਜ਼ੁਰਗ ਜਿਹੜੇ ਹੈਗੇ ਆ, ਉਹ ਦਰਿਆਵਾਂ, ਜਿੱਥੇ ਵੀ ਦਰਿਆ ਆ ਚੁੱਕਿਆ ਹੈਗਾ, ਉਹ ਆਪਣੇ ਘਰਾਂ ਤੋਂ ਬਾਹਰ ਆ ਕੇ ਸਾਡੇ ਰਿਲੀਫ ਤੇ ਰੈਸਕਿਊ ਸੈਂਟਰਾਂ ਦੇ ਵਿੱਚ ਆ ਜਾਣ।
ਸਰ, NDRF ਦੀ ਟੀਮ 'ਚ ਕਿੰਨੇ ਕੁ ਮੈਂਬਰ ਜਿਹੜੇ ਇੱਥੇ ਲਗਾਏ ਗਏ?
ਇਸ ਵੇਲੇ ਸਾਡੇ ਕੋਲ ਇੱਕ ਕਾਲਮ ਆਇਆ ਹੈ ਜਿਹਦੇ ਵਿੱਚ ਚਾਰ ਕਿਸ਼ਤੀਆਂ ਨੇ, ਉਹਨਾਂ ਇੰਸਪੈਕਟਰ ਉਹਨਾਂ ਨੂੰ ਹੈੱਡ ਕਰ ਰਹੇ ਨੇ ਤੇ ਸਾਡਾ ਰਿਲੀਫ ਰੈਸਕਿਊ ਜਿਹੜਾ ਸਾਡਾ ਹੈਗਾ ਆਪਰੇਸ਼ਨ, ਉਹ ਇਸ ਵੇਲੇ ਤੈਨਾਤ ਹੈਗਾ।
ਬਿਲਕੁਲ NDRF ਦੀ ਟੀਮ ਜੋ ਰਵਾਨਾ ਹੋ ਚੁੱਕੀ ਹੈ। ਸਾਹਮਣੇ ਸ਼ਾਹਪੁਰ ਬੇਲਾ ਪਿੰਡ ਹੈ ਜਿੱਥੇ 40 ਤੋਂ 50 ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਰੈਸਕਿਊ ਕਰਨ ਦੇ ਲਈ ਇਹ ਟੀਮ ਜਾ ਗਈ ਹੋਈ ਹੈ। ਤੇ ਦੇਖ ਸਕਦੇ ਹੋ ਤੁਸੀਂ NDRF team ਆਪਣੀ ਬੋਟ ਲੈ ਕੇ ਸਾਹਮਣੇ ਤੋਂ ਜਾ ਰਹੀ ਹੈ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ, ਹਲਕਾ ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਵੀ ਸਵੇਰ ਤੋਂ ਹੀ ਮੌਜੂਦ ਨੇ। ਚੱਢਾ ਜੀ, ਕੀ ਹੈ ਹੁਣ ਇਸ ਟਾਈਮ?
ਸ਼ਾਹਪੁਰ ਬੇਲਾ ਦੇ ਵਿੱਚੋਂ ਕੁਝ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ, ਕਿਉਂਕਿ ਵੈਸੇ ਮੈਂ ਦੱਸ ਦਿੰਦਾ ਕਿ ਪਿੰਡ ਦੇ ਵਿੱਚ ਕੋਈ ਵੈਸੇ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈ। ਪਿੰਡ ਜਿਹੜੇ ਘਰ ਹੈ ਉਹ ਬੇਸ਼ੱਕ ਉੱਚੇ ਨੇ, ਪਰ ਫਿਰ ਵੀ ਪਤਾ ਨਹੀਂ ਹੁੰਦਾ ਪਾਣੀ ਕਦੋਂ ਵੱਧ ਜਾਵੇ ਹੋਰ ਜ਼ਿਆਦਾ। ਇਸ ਕਰਕੇ ਜਿਹੜੇ ਬੱਚੇ ਜਾਂ ਬਜ਼ੁਰਗ ਬਾਹਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਆਉਣ ਦੇ ਲਈ NDRF ਦੀ ਟੀਮ ਬੁਲਾਈ ਗਈ ਆ। ਉਹ ਆਪਣਾ ਜਾ ਰਹੇ ਨੇ ਅੰਦਰ ਲੈਣ ਲਈ, ਕਿਉਂਕਿ ਸਵੇਰੇ ਜਦੋਂ ਇਹਦਾ ਸੁਨੇਹਾ ਮਿਲਿਆ ਤਾਂ ਪਹਿਲਾਂ ਇਹ ਸੀਗਾ ਕਿ ਜਿਹੜੀ ਮੋਟਰ ਬੋਟ ਹੈ, ਕਿ ਮੋਟਰ ਬੋਟ ਦੇ ਰਾਹੀਂ ਕੱਢ ਲਏ ਜਾਣ, ਪਰ ਮੈਂ ਇਹ ਜ਼ਰੂਰੀ ਸਮਝਿਆ, ਮੈਂ ਪ੍ਰਸ਼ਾਸਨ ਨੂੰ ਇਹ ਕਿਹਾ ਕਿ ਮੋਟਰ ਬੋਟ ਦਾ ਆਪਾਂ ਰਿਸਕ ਨਹੀਂ ਲੈਣਾ, ਵੀ ਆਪਾਂ NDRF ਨੂੰ ਬੁਲਾਈਏ। ਸੋ ਲੁਧਿਆਣੇ ਤੋਂ NDRF ਦੀ ਟੀਮ ਬੁਲਾਈ ਗਈ ਹੈ। ਪਹਿਲਾਂ ਇਹ ਆਪਣਾ ਰੈਸਕਿਊ ਇੱਥੇ ਕਰੇਗੀ। ਜਿਨ੍ਹਾਂ ਨੇ ਵੀ ਬਾਹਰ ਆਉਣਾ, ਉਹਨਾਂ ਨੂੰ ਬਾਹਰ ਲੈ ਕੇ ਆਉਣ ਲਈ, ਤੇ ਨਾਲ ਜਿਹੜੇ ਕੋਈ ਲੋਕਲ ਐਕਸਪਰਟ ਹੈ ਉਹਨਾਂ ਨੂੰ ਵੀ ਨਾਲ ਲਿਆ ਗਿਆ, ਤੇ ਇਹ ਹੁਣ ਅੱਗੇ ਆਪਣਾ ਜਾ ਰਹੇ ਨੇ ਤੇ ਉਹਨਾਂ ਨੂੰ
ਕਿੰਨੇ ਕਿੰਨੇ ਕੁ ਘਰ ਨੇ ਜਿਹੜੇ ਬੰਦੇ?
ਸਾਰੀ ਸ਼ਾਹਪੁਰ ਬੇਲੇ ਦੇ ਸਾਰੇ ਹੀ ਤੁਹਾਨੂੰ ਪਤਾ ਕਿ ਅੰਦਰ ਹੀ ਹੈ ਹਰ, ਪਰ ਜਿਹੜੇ ਕੁਝ ਘਰਾਂ ਨੇ ਆਪਣੇ ਜਿਹੜੇ ਪਰਿਵਾਰ ਹੈ ਅੱਗੇ ਬੱਚੇ ਜਾਂ ਬਜ਼ੁਰਗ ਉਹ ਪਹਿਲਾਂ ਹੀ ਬਾਹਰ ਰੱਖੇ ਹੋਏ ਨੇ, ਤੇ ਕੁਝ ਜਿਹੜੇ ਹੋਰ ਆਉਣਾ ਚਾਹੁੰਦੇ ਹੈ ਉਹਨਾਂ ਨੂੰ ਲੈ ਕੇ ਆਉਣ ਲਈ ਉਹ ਜਾ ਰਹੇ ਨੇ।
ਓਕੇ, ਠੀਕ ਸਭ ਜੁੜੇ ਹੋਏ ਹੋ।
ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਸਾਡੇ ਇਲਾਕੇ 'ਚ ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਚਾਹੇ ਉਹ ਬਾਹਰ ਆ ਕੇ ਕੋਈ ਰਹਿਣ ਦੀ, ਕੋਈ ਹੈਲਥ ਮਹਿਕਮੇ ਵੱਲੋਂ ਕੋਈ ਦਵਾਈ ਦੀ, ਕੋਈ ਖਾਣ, ਦੇਖੋ ਮੈਂ ਇਕੱਲਾ ਨਹੀਂ ਕਹਿੰਦਾ ਕਿ ਇਹ ਮੈਂ ਹੀ ਕਰ ਦੂੰ, ਸਾਡਾ ਇਲਾਕਾ ਹੀ ਇੱਦਾਂ ਦਾ। ਕੋਈ ਸਰਕਾਰ ਵੱਲੋਂ ਵੀ, ਆਪਣੇ ਵੱਲੋਂ ਵੀ, ਇਲਾਕੇ ਵੱਲੋਂ ਵੀ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਇਸ਼ੂ ਨਹੀਂ ਆਉਣ ਦੇਵਾਂਗੇ। ਬਸ ਪਰਮਾਤਮਾ ਅੱਗੇ ਬੇਨਤੀ ਹੈ ਕਿ ਪਰਮਾਤਮਾ ਕਿਰਪਾ ਰੱਖੇ ਬਰਸਾਤ ਦੀ, ਜਿਹੜਾ ਸਾਡੇ ਕਰਨ ਦਾ ਕੰਮ ਹੈ ਉਹਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ।
ਇਹ ਸਨ ਸਾਡੇ ਨਾਲ ਹਲਕਾ ਰੂਪਨਗਰ ਤੋਂ ਕਿ ਹੜ੍ਹ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਪੂਰੇ ਹਾਈ ਅਲਰਟ ਦੇ ਉੱਤੇ ਪ੍ਰਸ਼ਾਸਨ ਤੇ ਉਹ ਆਪ ਖੁਦ ਪੂਰੇ ਗਰਾਊਂਡ ਜ਼ੀਰੋ ਦੇ ਉੱਤੇ ਸਵੇਰ ਤੋਂ ਹੀ ਡਟੇ ਹੋਏ ਨੇ। ਪੂਰੀ ਬਾਰਿਸ਼ ਦੇ ਵਿੱਚ ਕੱਲ ਤੋਂ ਹੀ ਉਹ ਡਟੇ ਹੋਏ ਨੇ। ਕੈਮਰਾਮੈਨ ਪ੍ਰਦੀਪ ਦੇ ਨਾਲ ਬਿਮਲ ਸੈਣੀ, DainikSavera ਟੀਵੀ, Sri Anandpur Sahib.